ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ। ਤੇ ਇੱਥੇ ਮੈਂ ਕਰਨ ਲੱਗੀ ਹਾਂ ਜੀ ਸੂਟ ਦੀ ਕਟਿੰਗ। ਸੂਟ ਦੀ ਕਟਿੰਗ ਤੋਂ ਪਹਿਲਾਂ ਜਿਹੜਾ ਸਭ ਤੋਂ ਕੰਮ ਜ਼ਰੂਰੀ ਹੈਗਾ ਜੀ ਸੂਟ 'ਚ, ਸਭ ਤੋਂ ਪਹਿਲਾਂ ਸਾਨੂੰ ਕੱਪੜੇ ਦੇ ਵਿੱਚ ਜਿਹੜੀ ਕਾਣ ਦੇਖਣੀ ਜ਼ਰੂਰੀ ਹੈ, ਕਿਉਂਕਿ ਜੇ ਕਾਣ ਵਾਲਾ ਜਿਹੜਾ ਸੂਟ ਸੀਤਾ ਜਾਵੇ, ਕੁਛ ਵੀ ਸੂਟ ਜਾਂ ਲਹਿੰਗਾ ਜੋ ਵੀ ਤੁਸੀਂ ਫਰੋਕ ਵਗੈਰਾ ਕੁਛ ਵੀ ਸੀਣ ਲੱਗੇ ਆ, ਤੇ ਕਾਣ ਵਾਲਾ ਜਿਹੜਾ ਸੀਤਾ ਜਾਵੇ ਤੇ ਸੂਟ ਜਿਹੜਾ ਬਿਲਕੁਲ ਵੀ ਸਾਨੂੰ ਵਧੀਆ ਨਹੀਂ ਲੱਗਦਾ ਪਾਉਣ ਦੇ ਵਿੱਚ। ਇਸ ਤੋਂ ਪਹਿਲਾਂ ਕਟਿੰਗ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਇਸ ਗੱਲ ਦਾ ਹੀ ਧਿਆਨ ਰੱਖਣਾ ਪੈਣਾ ਕਿ ਸਭ ਤੋਂ ਪਹਿਲਾਂ ਜਿਹੜੀ ਅਸੀਂ ਕੱਪੜੇ ਦੀ ਕਾਣ ਕੱਢੀਏ। ਇਸ ਲਈ ਅੱਜ ਤੁਹਾਨੂੰ ਦੱਸਦੇ ਹਾਂ ਕਿ ਕੱਪੜੇ ਦੀ ਕਾਣ ਕਿਸ ਤਰ੍ਹਾਂ ਕੱਢ ਸਕਦੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਪਸੰਦ ਆਉਂਦੀ ਹੈ ਤਾਂ like ਵੀ ਕਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਅੱਗੇ share ਵੀ ਕਰ ਦਿਆ ਕਰੋ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਕਰਕੇ ਲੰਬਾਈ ਦੇ ਵਿੱਚ ਫੋਲਡ ਕਰ ਲੈਣਾ, ਇਸ ਤਰ੍ਹਾਂ ਕਰਕੇ ਲੰਬਾਈ ਦੇ ਵਿੱਚ ਕਰਾਂਗੇ। ਦੂਜਾ ਤਰੀਕਾ ਕਾਣ ਦੇਖਣ ਦਾ ਇਹ ਹੈ, ਕੱਪੜੇ ਨੂੰ ਆਪਾਂ ਲੰਬਾਈ ਦੇ ਵਿੱਚ ਫੋਲਡ ਕਰ ਲਿਆ। ਆਹ ਦੇਖੋ, ਇੱਕੋ ਜਿਹਾ ਫੋਲਡ ਕਰ ਲਿਆ ਜਦੋਂ, ਤੇ ਆਹ ਜਿਹੜੀ ਰੇਬ ਹੈ ਅਸੀਂ ਆਹ ਦੇਖ ਸਕਦੇ ਹਾਂ, ਦੇਖੋ। ਤੇ ਹੁਣ ਇਹਨੂੰ ਸਿੱਧਾ ਇੱਦਾਂ ਕੱਟ, ਹੁਣ ਇਹਨੂੰ ਇਸ ਤਰ੍ਹਾਂ ਕਰਕੇ ਸਿੱਧੀ ਇਹਦੀ ਕਟਿੰਗ ਕਰ ਦੇਵਾਂਗੇ ਨਿਸ਼ਾਨ ਲਗਾ ਕੇ, ਤੇ ਰੇਬ ਜਿਹੜੀ ਆਪਣੀ ਨਿਕਲ ਜਾਣੀ। ਆਹ ਦੇਖੋ, ਇਸ ਤਰ੍ਹਾਂ ਕਰਕੇ ਮੈਂ ਨਿਸ਼ਾਨ ਲਗਾ ਲਏ। ਇਹ ਸਾਰੀ ਜਿਹੜੀ ਰੇਬ ਅਸੀਂ ਕੱਢ ਦੇਵਾਂਗੇ ਇਹਦੀ, ਤਾਂ ਕਿ ਆਪਣੀ ਕਮੀਜ਼ ਵਿੱਚ ਜਿਹੜੀ ਕਾਣ ਨਾ ਆਵੇ। ਕੋਈ ਵੀ ਕੱਪੜਾ ਅਸੀਂ ਕੁਛ ਵੀ ਸੀਣਾ ਤੇ ਸਭ ਤੋਂ ਪਹਿਲਾਂ ਜਿਹੜੀ ਕੱਪੜੇ ਦੀ ਕਾਣ ਕੱਢਣੀ ਹੈ, ਕਿਉਂਕਿ ਕਈ ਵਾਰੀ ਕਟਾਈ ਵਿੱਚ ਹੋ ਜਾਂਦਾ ਇਸ ਤਰ੍ਹਾਂ ਹੀ। ਜੇਕਰ ਕਾਣ ਸੂਤਾ ਜਿਹੜਾ ਸੂਟ ਸੀਤਾ ਜਾਵੇ ਤੇ ਸਾਰਾ ਸੂਟ ਹੀ ਆਪਣਾ ਜਿਹੜਾ ਖਰਾਬ ਹੋ ਜਾਂਦਾ। ਆਹ ਦੇਖਿਓ, ਬਸ ਇੰਨੇ ਕੁ ਅਸੀਂ ਜਿਹੜੀ ਕਾਣ ਇਹਦੀ ਕੱਢ ਦਿੱਤੀ। ਦੂਜਾ ਜਿਹੜਾ ਅਸੀਂ ਸੂਟ ਕਟਿੰਗ ਕਰਨ ਤੋਂ ਪਹਿਲਾਂ ਧਿਆਨ ਰੱਖਣਾ ਅਸੀਂ, ਉਹ ਹੈਗਾ ਜੀ ਆਪਣਾ ਕੱਪੜਾ ਜਿਹੜਾ ਰੇਬਦਾਰ ਤਾਂ ਨਹੀਂ ਹੈਗਾ। ਇਸ ਤਰ੍ਹਾਂ ਕਰਕੇ ਅਸੀਂ ਫੜ ਕੇ ਦੇਖ ਲਵਾਂਗੇ, ਕਿਉਂਕਿ ਜੇ ਕੱਪੜਾ ਰੇਬਦਾਰ ਹੋਵੇ ਨਾ ਤੇ ਆਪਣਾ ਸੂਟ ਜਿਹੜਾ ਸਾਰਾ ਖਰਾਬ ਹੋ ਜਾਂਦਾ ਹੈ ਤੇ ਜਿਹੜੀ ਕਮੀਜ਼ ਵਗੈਰਾ ਜਾਂ ਸਲਵਾਰ ਇੱਕ ਪਾਸੇ ਨੂੰ ਜਾਂਦੀ ਹੈ, ਉਹ ਪਾਉਣ ਲੱਗਿਆਂ ਬਹੁਤ ਦਿੱਕਤ ਹੁੰਦੀ ਹੈ। ਇਸ ਤੋਂ ਪਹਿਲਾਂ ਜਿਹੜੇ ਅਸੀਂ ਪਹਿਲਾਂ ਜਿਹੜੀ ਰੇਬ ਕੱਟ ਲੈਣੀ, ਇੱਧਰਲੀ ਕੰਨੀ ਤੋਂ ਲੈ ਕੇ ਇੱਧਰ ਫੜਨੀ ਹੈ ਤੇ ਇਸ ਤਰ੍ਹਾਂ ਕਰਕੇ ਦੇਖ ਲੈਣਾ। ਆ ਇਹਦੇ 'ਚ ਹੈਗੀ ਰੇਬ, ਤੇ ਅਸੀਂ ਇਸ ਤਰ੍ਹਾਂ ਕਰਕੇ ਜਿਹੜੀ ਆਪਣੀ ਰੇਬ ਹੈ, ਆਹ ਦੇਖੋ, ਇਸ ਤਰ੍ਹਾਂ ਕਰਕੇ ਕੱਢ ਦੇਵਾਂਗੇ। ਨਹੀਂ ਤਾਂ ਫਿਰ ਬਾਅਦ 'ਚ ਜਿਹੜੀ ਉਹ ਕਮੀਜ਼ ਜਿਹੜੀ ਆਪਣੀ ਘੁੰਮੀ ਜਾਂਦੀ, ਅਸੀਂ ਕਹਿੰਦੇ ਸਾਡੀ ਕਮੀਜ਼ ਪਤਾ ਨਹੀਂ ਇੱਕ ਪਾਸੇ ਕਿਉਂ ਘੁੰਮੀ ਜਾਂਦੀ ਹੈ, ਉਹ ਇਹੀ ਕਾਰਨ ਹੁੰਦਾ। ਆਹ ਦੇਖੋ, ਆਹ ਦੋ ਇੰਚ ਦੀ ਜਿਹੜੀ ਰੇਬ ਹੋਣੀ ਇਹਦੇ ਵਿੱਚ, ਤੇ ਮੈਂ ਪਹਿਲਾਂ ਹੀ ਕਟਿੰਗ ਕਰ ਦੂੰਗੀ।
ਜਦੋਂ ਅਸੀਂ ਲੰਬਾਈ ਦੇ ਵਿੱਚ ਫੋਲਡ ਕਰਨਾ, ਆ ਦੇਖੋ ਇੱਧਰ ਬਿਲਕੁਲ ਵੀ ਇਸ ਤਰ੍ਹਾਂ ਕਰਕੇ ਕਾਣ ਵਗੈਰਾ ਨਹੀਂ ਦਿਖਣੀ ਚਾਹੀਦੀ, ਯਾਨੀ ਕਿ ਟੇਢਾ ਮੇਢਾ ਨਹੀਂ ਹੋਣਾ ਚਾਹੀਦਾ ਕੱਪੜਾ, ਤੇ ਸਾਨੂੰ ਆਪਣੇ ਆਪ ਪਤਾ ਲੱਗ ਜਾਣਾ ਕਿ ਕੱਪੜੇ 'ਚ ਕਾਣ ਕਿੱਥੇ ਹੈ। ਆਹ ਦੇਖੋ, ਤੇ ਇੰਨੀ ਆਪਣੇ ਕੱਪੜੇ ਦੇ ਵਿੱਚ ਜਿਹੜੀ ਕਾਣ ਹੈ। ਤੇ ਹੁਣ ਅਸੀਂ ਕੀ ਕਰਨਾ ਹੈ, ਜੇਕਰ ਤੁਹਾਡੇ ਕੋਲ ਦੂਸਰਾ ਸਕੇਲ ਹੈਗਾ, ਸਕੇਲ ਜਿਹੜਾ ਆਪਣਾ ਹੁੰਦਾ ਹੈ ਨਾ ਆਮ ਟੇਲਰਾਂ ਕੋਲ, ਤੇ ਉਹ ਸਭ ਤੋਂ ਵਧੀਆ ਹੈ। ਤੇ ਆਮ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਘਰਾਂ ਦੇ ਵਿੱਚ ਉਹ ਵਾਲਾ ਸਕੇਲ ਨਹੀਂ ਵੀ ਹੁੰਦਾ ਹੈਗਾ ਅਸੀਂ ਰੱਖਿਆ ਹੋਇਆ। ਤੇ ਫਿਰ ਅਸੀਂ ਕੀ ਕਰਨਾ, ਇੰਚੀ ਟੇਪ ਜਿਹੜਾ ਟੇਢਾ ਮੇਢਾ ਹੋ ਸਕਦਾ, ਜੇਕਰ ਤੁਸੀਂ ਇੰਚੀ ਟੇਪ ਨਾਲ ਵੀ ਲਾ ਸਕਦੇ ਆ, ਪਰ ਇੰਚੀ ਟੇਪ ਨਾਲ ਨਹੀਂ ਅਸੀਂ ਲਾਵਾਂਗੇ। ਇਸ ਤਰ੍ਹਾਂ ਕਰਕੇ ਤੁਸੀਂ ਕੋਈ ਵੀ ਨੋਟਬੁੱਕ ਲੈ ਲੈਣੀ ਹੈ। ਨੋਟਬੁੱਕ ਨੂੰ ਇਸ ਤਰ੍ਹਾਂ ਕਰਕੇ ਸਿੱਧਾ ਰੱਖਾਂਗੇ। ਆ ਦੇਖੋ, ਸਿੱਧਾ ਰੱਖਣ ਤੋਂ ਬਾਅਦ ਇਸ ਤਰ੍ਹਾਂ ਕਰਕੇ ਅਸੀਂ ਜਿੱਥੇ ਆਹ ਕੰਨੀ ਆਂਦੀ ਹੈ ਇੱਥੋਂ ਅਸੀਂ ਸਿੱਧਾ ਰੱਖ ਕੇ ਇਸ ਤਰ੍ਹਾਂ ਕਰਕੇ ਨਿਸ਼ਾਨ ਲਗਾ ਲੈਣਾ। ਤੇ ਹੁਣ ਇਸ ਤਰ੍ਹਾਂ ਹੀ ਇੱਧਰ ਲਗਾ ਲੈਣਾ। ਇਹਦੇ ਨਾਲ ਜਿਹੜਾ ਬਿਲਕੁਲ ਸਿੱਧਾ ਨਿਸ਼ਾਨ ਲੱਗੂਗਾ। ਤੇ ਜਿਹੜੀ ਅਸੀਂ ਆਪਣੀ ਆਹ ਰੇਬ ਆਂਦੀ ਹੈ ਉਹ ਫਿਰ ਅਸੀਂ ਕੱਢ ਦੇਣੀ ਹੈ। ਤੇ ਹੁਣ ਅਸੀਂ ਇਹਨੂੰ ਇਹ ਕਟਿੰਗ ਇਸ ਤਰ੍ਹਾਂ ਕਰਕੇ ਕਟਿੰਗ ਕਰ ਲਾਂਗੇ ਤਾਂ ਕਿ ਜਿਹੜੀ ਆਪਣੀ ਰੇਬ ਨਿਕਲ ਜਾਵੇ। ਆਹ ਦੇਖੋ, ਆਹ ਆਪਣੇ ਸੂਟ ਦੀ ਜਿਹੜੀ ਕਾਣ ਨਿਕਲ ਗਈ। ਤੇ ਹੁਣ ਅਸੀਂ ਜਿਹੜਾ ਸੂਟ ਕਟਿੰਗ ਕਰ ਸਕਦੇ ਹਾਂ ਆਪਣਾ। ਤੇ ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਕਰਕੇ ਆਪਣੇ ਜਿਹੜੇ ਸੂਟ ਦੀ ਕਾਣ ਕੱਢ ਸਕਦੇ ਹੋ।
ਇੰਨੀ ਕੁ ਸੀਗੀ ਮੇਰੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਪਸੰਦ ਆਈ ਤਾਂ ਲਾਈਕ ਕਰ ਦਿਓ ਤੇ ਅੱਗੇ share ਵੀ ਕਰ ਦਿਓ, ਫੁੱਲ ਵਾਚ ਕਰਿਓ। ਤੇ ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਹਮੇਸ਼ਾ ਆਪਣੇ ਘਰਾਂ 'ਚ ਸਵਸਥ ਰਹੋ, ਰਾਜੀ ਖੁਸ਼ੀ ਰਹੋ, ਪਰਮਾਤਮਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਚੰਗਾ ਜੀ, ਰੱਬ ਰਾਖਾ।